ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਗੁਰਜੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਮਾੜਾ ਟਾਈਮ ਵੀ ਰੱਬ ਉਸ ਉੱਤੇ ਪਾਉਂਦਾ ਜੋ ਇਸ ਨਾਲ ਵਧੀਆ ਤਰੀਕੇ ਨਾਲ ਨਜਿੱਠ ਸਕੇ। ਜਦ ਉਸ ਰੱਬ ਨੂੰ ਤੁਹਾਡੇ ਤੇ ਭਰੋਸਾ ਹੈ ਤਾਂ ਫਿਰ ਤੁਸੀਂ ਕਿਉਂ ਡੋਲ ਰਹੇ ਹੋ? ਇਹ ਟਾਈਮ ਹਿੰਮਤ ਤੋਂ ਕੰਮ ਲੈਂਦਾ ਹੈ, ਰੋਣ ਦਾ ਨਹੀਂ। ਤੁਸੀਂ ਦੇਖ ਲੈਣਾ, ਇਹ ਮਾੜਾ ਟਾਈਮ ਵੀ ਗੁਜ਼ਰ ਜਾਏਗਾ। ਅੱਜ ਤੋਂ ਕਈ ਸਾਲ ਬਾਅਦ ਜਦ ਤੁਸੀਂ ਪਿੱਛੇ ਮੁੜ ਕੇ ਦੇਖੋਗੇ ਨਾ, ਤਾਂ ਤੁਹਾਨੂੰ ਕਿੰਨੀਆਂ ਖੱਟੀਆਂ ਮਿੱਠੀਆਂ ਯਾਦਾਂ ਮਿਲਣਗੀਆਂ। ਫਿਰ ਤੁਸੀਂ ਆਪਣੀ ਇਹਨਾਂ ਗੱਲਾਂ ਬਾਰੇ ਆਪਣੇ ਬੱਚਿਆਂ ਨੂੰ ਸੁਣਾਇਆ ਕਰਨਾ। ਇਸੇ ਬਹਾਨੇ ਸ਼ਾਇਦ ਸਾਨੂੰ ਵੀ ਯਾਦ ਕਰ ਲਿਆ ਕਰੋਗੇ। ਨਿਤਿਕਾ, ਤੁਸੀਂ ਇਦਾਂ ਕਿਉਂ ਕਹਿ ਰਹੇ ਹੋ ਤੁਹਾਨੂੰ ਯਾਦ ਕਰ ਲਿਆ ਕਰਨਾ? ਮੈਂ ਤੁਹਾਨੂੰ ਜੇ ਭੁੱਲ ਗਈ ਤਾਂ ਹੀ ਯਾਦ ਕਰਾਂਗੀ। ਨਾਲੇ ਤੁਸੀਂ ਮੇਰੇ ਬੱਚਿਆਂ ਬਾਰੇ ਵੀ ਸੋਚ ਲਿਆ, ਉਹ ਪਤਾ ਨਹੀਂ ਹੋਣਗੇ ਜਾਂ ਨਹੀਂ। ਗੁਰੀ, ਕਿਉਂ? ਮੈਨੂੰ ਤਾਂ ਤੁਹਾਡਾ ਵਿਆਹ ਕਰਵਾਉਣ ਦਾ ਕੋਈ ਵਿਚਾਰ ਨਹੀਂ ਲੱਗਦਾ, ਸ਼ਾਇਦ ਤੁਸੀਂ ਛੜੀ ਹੀ ਮਰਨਾ ਆ। ਨਿਤਿਕਾ ਹੱਸਦੇ ਹੋਏ, ਇਹ ਛੜੀ ਕੀ ਹੁੰਦਾ ਏ? ਗੁਰੀ, ਜੇ ਕਿਸੇ ਮੁੰਡੇ ਦਾ ਵਿਆਹ ਨਾ ਹੋਵੇ, ਜੋ ਉਹ ਨਾ ਕਰਾਏ, ਤਾਂ ਉਸ ਨੂੰ ਸਾਰੇ ਪਿੰਡ 'ਚ ਛੜਾ ਕਹਿੰਦੇ ਆ। ਨਿਤਿਕਾ, ਅੱਛਾ, ਫਿਰ ਮਤਲਬ ਮੈਂ ਛੜੀ ਆ? ਗੁਰੀ, ਨਹੀਂ ਛੜੀ, ਉਹ ਤਾਂ ਮੈਂ ਆਪਣੇ ਕੋਲੋਂ ਕਿਹਾ ਸੀ, ਕੁੜੀ ਨੂੰ ਤਾਂ ਪਤਾ ਨਹੀਂ ਕੀ ਕਹਿੰਦੇ ਆ। ਨਿਤਿਕਾ, ਤੂੰ ਨਾ ਗੱਲਾਂ ਬਹੁਤ ਪਿਆਰੀਆਂ ਕਰਦਾ ਏਂ, ਦਿਲ ਕਰਦਾ ਏ ਬਸ ਸੁਣੀ ਜਾਵਾਂ। ਬਾਕੀ ਹੁਣ ਤਾਂ ਮੈਂ ਵੀ ਸੋਚ ਲਿਆ ਏ, ਆਪਣੇ ਬੱਚਿਆਂ ਨੂੰ ਆਪਣੀਆਂ ਇਹ ਗੱਲਾਂ ਸੁਣਾਇਆ ਕਰਾਂਗੀ। ਗੁਰੀ, ਚਲੋ ਚੰਗੀ ਗੱਲ ਆ ਫਿਰ ਤਾਂ ਜੀ, ਹੁਣ ਮੈਂ ਜਾਵਾਂ, ਫਿਰ ਆਪਣੇ ਕੰਮ ਕਰ ਲਵਾਂ। ਨਿਤਿਕਾ, ਹਾਂਜੀ ਜਾਓ, ਮੈਂ ਤੁਹਾਨੂੰ ਬਹੁਤ ਤੰਗ ਕਰਦੀ ਆ ਨਾ। ਗੁਰੀ, ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ, ਮੈਂ ਹੁਣ ਸੱਚੀ ਜਾਵਾਂ? ਨਿਤਿਕਾ, ਆਹੋ ਬਾਬਾ ਜਾਓ ਹੁਣ। ਗੁਰੀ, ਤੁਸੀਂ ਮੇਰਾ ਹੱਥ ਛੱਡੋਗੇ ਤਾਂ ਹੀ ਮੈਂ ਜਾਵਾਂਗਾ। ਨਿਤਿਕਾ, ਓ ਸੌਰੀ ਜੀ, ਮੈਨੂੰ ਖਿਆਲ ਹੀ ਨਹੀਂ ਰਿਹਾ। ਗੁਰੀ, ਕੋਈ ਗੱਲ ਨਹੀਂ ਜੀ, ਕਈ ਵਾਰੀ ਉਹ ਹੋ ਜਾਂਦਾ ਹੈ, ਫਿਰ ਉਹ ਆਪਣੇ ਕੰਮ ਤੇ ਆ ਜਾਂਦਾ ਹੈ। ਉਧਰ ਰਾਜੀਵ ਨੇ ਫੋਨ ਕਰਕੇ ਆਫਿਸ ਵਾਲੀ ਸਾਰੀ ਗੱਲ ਗੱਜਣ ਨੂੰ ਦੱਸੀ ਤਾਂ ਉਹ ਉਸਤੇ ਭੜਕ ਗਿਆ ਤੇ ਗੁੱਸੇ 'ਚ ਉਸਨੂੰ ਗਾਲਾਂ ਕੱਢਣ ਲੱਗਾ। ਗੱਜਣ ਨੇ ਤਾਂ ਗੁੱਸੇ 'ਚ ਆ ਕੇ ਆਪਣਾ ਫੋਨ ਵੀ ਤੋੜ ਦਿੱਤਾ। ਫਿਰ ਉਸਨੇ ਸ਼ਿੰਦੇ ਨੂੰ ਕੋਲ ਬੁਲਾਇਆ ਤੇ ਕਹਿਣ ਲੱਗਾ, ਸ਼ਿੰਦਿਆ, ਹੁਣ ਲੱਗਦਾ ਹੈ ਮੈਨੂੰ ਇਹ ਕੰਮ ਆਪਣੇ ਹੱਥੀਂ ਲੈਣਾ ਹੀ ਪੈਣਾ ਆ। ਤੂੰ ਇੱਕ ਕੰਮ ਕਰ, ਆਪਣਾ ਇੱਕ ਬੰਦਾ ਪੱਕਾ ਹੀ ਸ਼ਰਮੇ ਦੇ ਪਿੱਛੇ ਲਗਾ ਦੇ, ਸ਼ਾਇਦ ਇਹ ਗੱਲ ਉਸਦੇ ਵੱਸ ਦੀ ਨਹੀਂ ਆ। ਤੂੰ ਅੱਜ ਹੀ ਸ਼ਹਿਰ ਚਲਾ ਜਾ, ਉੱਥੇ ਜਾ ਕੇ ਇਸ ਨਿਤਿਕਾ ਦੀ ਕੁੰਡਲੀ ਕੱਢ, ਮੈਨੂੰ ਉਸ ਦੇ ਨਾਲ ਜੁੜੇ ਹਰ ਇਨਸਾਨ ਬਾਰੇ ਪੂਰੀ ਜਾਣਕਾਰੀ ਚਾਹੀਦੀ ਆ। ਸ਼ਿੰਦਾ ਉਦੋਂ ਹੀ ਸ਼ਹਿਰ ਨੂੰ ਨਿਕਲ ਗਿਆ। ਸ਼ਾਮ ਨੂੰ ਜਦ ਨਿਤਿਕਾ ਤੇ ਗੁਰੀ ਘਰ ਆਏ ਤਾਂ ਪਹਿਲਾਂ ਹੀ ਰਾਜੀਵ ਘਰ ਆਇਆ ਬੈਠਾ ਸੀ। ਨਿਤਿਕਾ ਉਸ ਦੇ ਨਾਲ ਬਿਨਾਂ ਕੋਈ ਗੱਲਬਾਤ ਕੀਤੇ ਬਿਨਾਂ ਹੀ ਕਮਰੇ ਦੇ ਅੰਦਰ ਚਲੀ ਗਈ। ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਫਿਰ ਗੁਰੀ ਨੇ ਅੱਜ ਆਫਿਸ ਵਾਲੀ ਸਾਰੀ ਗੱਲ ਆਪਣੇ ਬੇਬੇ ਬਾਪੂ ਨੂੰ ਦੱਸੀ। ਕੇਹਰ ਸਿੰਘ ਉਸ ਦੀ ਗੱਲ ਸੁਣ ਕੇ ਖਿੱਚ ਗਿਆ ਤੇ ਰਾਜੀਵ ਦੇ ਕੋਲ ਆ ਕੇ ਕਹਿਣ ਲੱਗਾ, ਓਏ ਮੂਰਖਾ, ਕੁਝ ਤਾਂ ਅਕਲ ਨੂੰ ਹੱਥ ਮਾਰ। ਉਹ ਤੇਰੀ ਧੀ ਆ, ਚਾਹੇ ਤੇਰੀ ਸਕੀ ਔਲਾਦ ਨਹੀਂ, ਪਰ ਧੀ ਹਮੇਸ਼ਾ ਧੀ ਹੀ ਹੁੰਦੀ ਆ, ਚਾਹੇ ਉਹ ਬੇਗਾਨੀ ਹੀ ਕਿਉਂ ਨਾ ਹੋਵੇ। ਪੈਸੇ ਨੇ ਤੇਰਾ ਦਿਮਾਗ ਖਰਾਬ ਕਰ ਦਿੱਤਾ ਏ, ਜੋ ਆਪਣੀ ਧੀ ਦਾ ਹੀ ਜਾਨ ਦਾ ਵੈਰੀ ਬਣਿਆ ਫਿਰਦਾ ਏ। ਚੱਲ ਉੱਠ, ਤੁਰ ਜਾ ਹੁਣ ਆਪਣੇ ਘਰ ਨੂੰ, ਕਿਸੇ ਨੇ ਨਹੀਂ ਤੈਨੂੰ ਮਿਲਣਾ। ਪਰ ਜਦ ਰਾਜੀਵ ਉੱਠਿਆ ਹੀ ਨਾ ਤਾਂ ਕੇਰ ਨੇ ਆਪਣੇ ਬੰਦਿਆਂ ਨੂੰ ਬੁਲਾਇਆ ਤੇ ਰਾਜੀਵ ਨੂੰ ਉਸ ਦੇ ਘਰ ਪਹੁੰਚਾਇਆ। ਦਿਨ ਮਹੀਨੇ ਬੀਤਦੇ ਜਾ ਰਹੇ ਸਨ। ਉਧਰ ਸਰਪੰਚੀ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ ਸਨ। ਗੱਜਣ ਵੀ ਇਸ ਵਾਰੀ ਸਰਪੰਚੀ ਦੀਆਂ ਚੋਣਾਂ 'ਚ ਖੜਾ ਸੀ। ਉਸਨੇ ਪਿੰਡ ਦੇ ਸ਼ਰਾਬੀਆਂ ਕਬਾਬੀਆਂ ਨੂੰ ਮੁਫਤ ਦਾਰੂ ਵੰਡਣੀ ਸ਼ੁਰੂ ਕਰ ਦਿੱਤੀ। ਉਹ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਪੈਸੇ ਵੰਡ ਕੇ ਉਸ ਨੂੰ ਆਪਣੇ ਹੱਕ 'ਚ ਵੋਟ ਪਾਉਣ ਨੂੰ ਕਹਿ ਰਿਹਾ ਸੀ। ਇਹ ਸਭ ਕੁਝ ਦੇਖ ਕੇ ਪਿੰਡ ਦਾ ਸਰਪੰਚ ਕੁਝ ਬੰਦਿਆਂ ਨੂੰ ਨਾਲ ਲੈ ਕੇ ਐਤਵਾਰ ਨੂੰ ਕੇਹਰ ਸਿੰਘ ਦੇ ਘਰ ਆਇਆ। ਚਾਹ ਪਾਣੀ ਪੀਣ ਹੋਏ ਸਰਪੰਚ ਕਹਿਣ ਲੱਗਾ, ਦੇਖੋ ਕੇਹਰ ਸਿੰਘ ਜੀ, ਤੁਸੀਂ ਵੀ ਇਹ ਗੱਲ ਜਾਣਦੇ ਹੋਵੋਗੇ ਕਿ ਇਸ ਵਾਰੀ ਸਰਪੰਚੀ ਦੀਆਂ ਵੋਟਾਂ 'ਚ ਤੁਹਾਡਾ ਭਰਾ ਗੱਜਣ ਸਿੰਘ ਵੀ ਖੜਾ ਆ ਤੇ ਜੇ ਉਹ ਜਿੱਤ ਗਿਆ ਤਾਂ ਫਿਰ ਇਸ ਪਿੰਡ ਦਾ ਤਾਂ ਰੱਬ ਹੀ ਰਾਖਾ ਆ। ਕਿ ਮੈਂ ਜਾਣਦਾ ਹਾਂ ਸਰਪੰਚ ਸਾਹਿਬ, ਪਰ ਮੈਂ ਇਸ ਵਿੱਚ ਕੀ ਕਰ ਸਕਦਾ ਹਾਂ? ਇਹ ਤਾਂ ਲੋਕਾਂ ਨੂੰ ਚਾਹੀਦਾ ਆ ਕਿ ਉਹ ਚੰਗੇ ਬੰਦੇ ਦਾ ਸਾਥ ਦੇ ਕੇ ਉਸ ਨੂੰ ਜਿਤਾਉਣ ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ। ਸਰਪੰਚ, ਇਸ ਲਈ ਤਾਂ ਅਸੀਂ ਸਭ ਤੁਹਾਡੇ ਕੋਲ ਆਏ ਹਾਂ। ਕੇਹਰ ਸਿੰਘ ਜੀ, ਸਾਡੀ ਸਭ ਦੀ ਇਹ ਬੇਨਤੀ ਪ੍ਰਵਾਨ ਕਰੋ। ਇਸ ਵਾਰੀ ਤੁਸੀਂ ਸਰਪੰਚੀ ਦੀਆਂ ਵੋਟਾਂ 'ਚ ਮੇਰੇ ਵੱਲੋਂ ਖੜੇ ਹੋ ਜਾਵੋ। ਇਹ ਸਿਰਫ ਮੇਰੀ ਹੀ ਨਹੀਂ, ਪੂਰੇ ਪਿੰਡ ਦੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ। ਕੇਰ ਸਰਪੰਚ ਦੀ ਗੱਲ ਸੁਣ ਕੇ ਸੋਚਾਂ 'ਚ ਪੈ ਗਿਆ। ਉਹਨਾਂ ਦੀ ਸੋਚਾਂ ਦੀ ਲੜੀ ਤੋੜਦੇ ਹੋਏ ਗੁਰੀ ਕਹਿਣ ਲੱਗਾ, ਬਾਪੂ ਜੀ, ਸਰਪੰਚ ਅੰਕਲ ਸਹੀ ਕਹਿ ਰਹੇ ਨੇ। ਤੁਸੀਂ ਇਸ ਵਾਰੀ ਵੋਟਾਂ 'ਚ ਖੜੇ ਹੋਵੋ। ਜੇ ਤਾਇਆ ਜੀ ਜਿੱਤ ਗਏ ਨਾ ਤਾਂ ਪਿੰਡ ਦੀ ਕੀ ਹਾਲਤ ਹੋਣੀ ਆ, ਉਹ ਸਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਆ। ਕੇਰ ਕੁਝ ਸੋਚ ਵਿਚਾਰ ਕਰਨ ਬਾਅਦ ਕਹਿਣ ਲੱਗਾ, ਠੀਕ ਹੈ ਫਿਰ ਭਾਈ, ਜਿਵੇਂ ਤੁਹਾਡੇ ਸਭ ਦੀ ਮਰਜ਼ੀ। ਹੁਣ ਤੁਸੀਂ ਸਭ ਚੱਲ ਕੇ ਆਏ ਹੋ, ਤੁਹਾਡਾ ਸਭ ਦਾ ਮਾਨ ਤਾਨ ਤਾਂ ਰੱਖਣਾ ਹੀ ਪੈਣਾ। ਸਰਪੰਚ, ਹੁਣ ਬਣੀ ਨਾ ਗੱਲ। ਕੇਹਰ ਸਿੰਘ ਜੀ, ਹੁਣ ਲੱਗਦਾ ਹੱਥੀਂ ਆਹ ਨਾਮਜ਼ਦਗੀ ਪੇਪਰਾਂ ਦਾ ਸਾਈਨ ਵੀ ਕਰ ਦਿਓ। ਕੇਹਰ ਸਿੰਘ ਸਾਈਨ ਕਰਦੇ ਹੋਏ ਕਹਿਣ ਲੱਗਾ, ਬਈ ਤੁਸੀਂ ਤਾਂ ਲੱਗਦਾ ਪੂਰੀ ਤਿਆਰੀ 'ਚ ਆਏ ਹੋ। ਫਿਰ ਪਿੰਡ ਵਾਲਿਆਂ ਨੇ ਵਿਦਾ ਲਈ ਤੇ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਕੁਝ ਦਿਨਾਂ ਬਾਅਦ ਨਿਤਿਕਾ ਤੇ ਗੁਰੀ ਨੇ ਆਪਣੇ ਬਾਪੂ ਜੀ ਲਈ ਚੋਣ ਪ੍ਰਚਾਰ ਕਰਨਾ ਸੀ। ਉਹ ਘਰ ਘਰ ਜਾ ਕੇ ਲੋਕਾਂ ਨੂੰ ਮਿਲਦੇ, ਉਹਨਾਂ ਦੇ ਹਾਲ ਚਾਲ ਪੁੱਛਦੇ ਤੇ ਪਿੰਡ ਦੇ ਵਿਕਾਸ ਲਈ ਕੇਹਰ ਸਿੰਘ ਨੂੰ ਵੋਟ ਪਾਉਣ ਲਈ ਕਹਿੰਦੇ। ਇੱਧਰ ਬਿੱਲਾ ਆਪਣੇ ਯਾਰਾਂ ਨਾਲ ਨਾਲੇ ਲੋਕਾਂ ਨੂੰ ਦਾਰੂ ਵੰਡਦਾ ਤੇ ਨਾਲੇ ਆਪਣੇ ਪਿਓ ਲਈ ਵੋਟਾਂ ਮੰਗਦਾ ਰਹਿੰਦਾ ਸੀ। ਦੋ ਹਫ਼ਤੇ ਸਭ ਨੇ ਪੂਰੇ ਜੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ। ਗੁਰੀ ਉਹਨਾਂ ਦੀ ਹਰ ਪਾਸੇ ਚੜ੍ਹਾਈ ਦੇਖ ਕੇ ਬਿੱਲਾ ਗੁੱਸੇ ਨਾਲ ਬੌਂਦਲਿਆ ਫਿਰਦਾ ਸੀ। ਨਿਤਿਕਾ ਆਫਿਸ ਹੁਣ ਘੱਟ ਹੀ ਜਾਂਦੀ ਸੀ। ਜਦ ਉਹ ਥੋੜ੍ਹੀ ਬਹੁਤ ਫ੍ਰੀ ਹੁੰਦੀ ਤਾਂ ਅਕਸਰ ਵਿਹਲੇ ਟਾਈਮ ਆਪਣੀ ਲੈਪਟਾਪ ਲੈ ਕੇ ਬੈਠ ਜਾਂਦੀ ਸੀ। ਕੁਝ ਪੁਰਾਣੀਆਂ ਪਿਕ ਦੇਖ ਕੇ ਯਾਦਾਂ ਤਾਜ਼ਾ ਕਰਨ ਬੈਠ ਜਾਂਦੀ ਸੀ। ਇੱਕ ਦਿਨ ਟੂਰ ਦੀਆਂ ਦੋਨਾਂ ਦੀਆਂ ਪਿਕ ਦੇਖ ਰਹੀ ਸੀ ਤਾਂ ਉਸਦੀ ਸੂਈ ਆ ਕੇ ਬਰਥਡੇ ਵਾਲੀ ਵੀਡੀਓ ਤੇ ਰੁਕ ਗਈ, ਜਦੋਂ ਉਹ ਦੋਵੇਂ ਇੱਕ ਦੂਜੇ ਦੀਆਂ ਬਾਹਾਂ 'ਚ ਸਨ। ਕਿੰਨਾ ਵਧੀਆ ਟਾਈਮ ਸੀ, ਉਹ ਸੋਚਣ ਲੱਗੀ। ਨੀਤਿਕਾ ਦੇ ਦਿਲ ਗੁਰੀ ਨਾਲ ਬਿਤਾਏ ਪਲਾਂ ਦੀਆਂ ਯਾਦਾਂ ਭਾਰੀ ਪੈਣ ਲੱਗੀਆਂ ਕਿ ਹੁਣ ਹੌਲੀ-ਹੌਲੀ ਗੁਰੀ ਦੇ ਵੱਲ ਖਿੱਚੀ ਜਾ ਰਹੀ ਸੀ। ਜਦ ਕਦੇ ਗੁਰੀ ਕੰਮ ਤੇ ਨਾ ਆਉਂਦਾ ਤਾਂ ਨਿਤਿਕਾ ਸਾਰਾ ਦਿਨ ਬੈਠੀ ਉਸਦੇ ਬਾਰੇ ਹੀ ਸੋਚਦੀ ਰਹਿੰਦੀ। ਗੱਲਾਂ ਕਰਦੇ ਕਰਦੇ ਬਾਰ-ਬਾਰ ਹੁਣ ਉਸਦੇ ਬੁੱਲ੍ਹਾਂ ਤੇ ਗੁਰੀ ਦਾ ਨਾਮ ਆ ਜਾਂਦਾ ਸੀ। ਉਹ ਬੈਠੀ ਹੁਣ ਉਸ ਦੀਆਂ ਸੋਚਾਂ 'ਚ ਖੋਈ ਰਹਿੰਦੀ ਸੀ। ਕੁਝ ਦਿਨਾਂ ਤੱਕ ਉਸ ਦਾ ਵਿਆਹ ਵਾਲਾ ਕੰਟਰੈਕਟ ਵੀ ਖਤਮ ਹੋ ਜਾਣਾ ਸੀ। ਉਸ ਨੂੰ ਹੁਣ ਬਸ ਇਹੀ ਫਿਕਰ ਲੱਗੀ ਰਹਿੰਦੀ ਸੀ ਕਿ ਉਹ ਆਪਣੇ ਇਸ ਸੱਚ ਬਾਰੇ ਮੰਮੀ ਪਾਪਾ ਨੂੰ ਕਿਵੇਂ ਦੱਸੇਗੀ। ਉਸ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹ ਗੁਰੀ ਨੂੰ ਛੱਡ ਕੇ ਜਾ ਵੀ ਪਾਏਗੀ ਜਾਂ ਨਹੀਂ। ਉਧਰ ਸ਼ਿੰਦੇ ਨੇ ਨਿਤਿਕਾ ਬਾਰੇ ਸਭ ਕੁਝ ਪਤਾ ਕਰ ਲਿਆ ਸੀ। ਉਸਨੇ ਵਕੀਲ ਬੱਤਰਾ ਨੂੰ ਵੀ ਲੱਭ ਲਿਆ ਸੀ, ਜਿਸ ਨੇ ਗੁਰੀ ਤੇ ਨਿਤਿਕਾ ਦੀ ਕੰਟਰੈਕਟ ਮੈਰਿਜ ਕਰਵਾਈ ਸੀ। ਉਸਨੇ ਬੱਤਰੇ ਨੂੰ ਅਗਵਾ ਕਰ ਲਿਆ ਸੀ। ਮਾਰ ਕੁੱਟ ਕੇ ਉਸ ਤੋਂ ਸਾਰੀ ਗੱਲ ਉਗਲਵਾ ਲਈ। ਫਿਰ ਉਸਨੇ ਫੋਨ ਕਰਕੇ ਸਾਰੀ ਗੱਲ ਗੱਜਣ ਨੂੰ ਦੱਸੀ। ਗੱਜਣ ਸਾਰੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਸ ਨੂੰ ਹੁਣ ਬਸ ਸਹੀ ਮੌਕੇ ਦਾ ਇੰਤਜ਼ਾਰ ਸੀ। ਜਿਵੇਂ-ਜਿਵੇਂ ਨਿਤਿਕਾ ਦੇ ਮੈਰਿਜ ਕੰਟਰੈਕਟ ਖਤਮ ਹੋਣ ਦੀ ਤਾਰੀਖ ਨਜ਼ਦੀਕ ਆ ਰਹੀ ਸੀ, ਉਵੇਂ-ਉਵੇਂ ਉਸ ਦਾ ਡਰ ਵਧਦਾ ਜਾ ਰਿਹਾ ਸੀ। ਉਹ ਹੁਣ ਅਕਸਰ ਚੁੱਪ-ਚੁੱਪ ਰਹਿੰਦੀ ਸੀ। ਗੁਰੀ ਉਸ ਨੂੰ ਅਕਸਰ ਸਮਝਾਉਂਦਾ ਰਹਿੰਦਾ ਸੀ ਕਿ ਚੁੱਪਚਾਪ ਨਾ ਰਿਹਾ ਕਰੋ, ਖੁਸ਼ ਰਿਹਾ ਕਰੋ, ਪਰ ਨਿਤਿਕਾ ਨਾਲ ਉਹੀ ਗੱਲ ਹੋਈ ਜੋ ਉਸਨੇ ਸੋਚਿਆ ਵੀ ਨਹੀਂ ਸੀ। ਉਸ ਨੂੰ ਗੁਰੀ ਨਾਲ ਪਿਆਰ ਹੋ ਗਿਆ ਸੀ, ਪਰ ਉਹ ਸ਼ਾਇਦ ਇਹ ਗੱਲ ਨਹੀਂ ਜਾਣਦੀ ਸੀ ਕਿ ਪਿਆਰ ਤਾਂ ਗੁਰੀ ਨੂੰ ਵੀ ਹੋ ਚੁੱਕਾ ਹੈ, ਬਸ ਉਸਨੇ ਕਦੇ ਇਜ਼ਹਾਰ ਹੀ ਨਹੀਂ ਕੀਤਾ। ਉਸਦੀ ਮੰਮੀ ਨੇ ਤਾਂ ਦੋਨਾਂ ਤੋਂ ਕਈ ਵਾਰ ਪੁੱਛਿਆ ਵੀ ਕਿ ਆਖਰ ਗੱਲ ਕੀ ਏ, ਦੋਵੇਂ ਬੜੇ ਉਦਾਸ ਹੋਏ ਫਿਰ ਰਹੇ ਹੋ, ਪਰ ਉਹ ਹਰ ਵਾਰੀ ਬਹਾਨਾ ਲਗਾ ਕੇ ਗੱਲ ਨੂੰ ਟਾਲ ਦਿੰਦੇ ਸਨ। ਦੋਵੇਂ ਕੁਝ ਦਿਨਾਂ ਤੋਂ ਬੁਝੇ-ਬੁਝੇ ਫਿਰ ਰਹੇ ਸਨ। ਨਾ ਚੱਜ ਨਾਲ ਖਾ ਰਹੇ ਸਨ, ਨਾ ਹੀ ਕਿਸੇ ਨਾਲ ਗੱਲ ਕਰ ਰਹੇ ਸਨ। ਅੱਜ ਰਾਤ ਉਹਨਾਂ ਦੋਨਾਂ ਦੇ ਵਿਆਹ ਦੀ ਆਖਰੀ ਰਾਤ ਸੀ। ਨੀਤਿਕਾ ਬੈੱਡ ਤੇ ਬੈਠੀ ਆਪਣਾ ਬੈਗ ਪੈਕ ਕਰ ਰਹੀ ਸੀ। ਗੁਰੀ ਮੂੰਹ ਤੇ ਚਾਦਰ ਲੈ ਕੇ ਸੋਫੇ ਤੇ ਪਿਆ ਸੀ। ਉੱਪਰੋਂ ਚਾਹੇ ਦੇਖਣ ਨੂੰ ਉਹ ਖੁਸ਼ ਸੀ, ਪਰ ਉਹ ਧੁਰ ਅੰਦਰੋਂ ਨੀਤਿਕਾ ਦੇ ਜਾਣ ਤੇ ਬਹੁਤ ਉਦਾਸ ਸੀ। ਨੀਤਿਕਾ ਬਾਰ-ਬਾਰ ਗੁਰੀ ਵੱਲ ਦੇਖ ਰਹੀ ਸੀ ਕਿ ਉਹ ਹੁਣ ਉੱਠੇਗਾ, ਉਸ ਨਾਲ ਕੋਈ ਗੱਲਬਾਤ ਕਰੇਗਾ, ਪਰ ਉਹ ਉਦਾਸ ਹੋਇਆ ਪਿਆ ਸੀ। ਅਗਲੇ ਦਿਨ ਸਵੇਰੇ ਉਹ ਬਿਨਾਂ ਕੁਝ ਖਾਧੇ ਪੀਤੇ ਹੀ ਆਪਣੇ ਕੰਮ ਤੇ ਚਲਾ ਗਿਆ। ਨੀਤਿਕਾ ਸਾਰਾ ਦਿਨ ਉਸ ਦੇ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੁੰਦੀ ਰਹੀ। ਸ਼ਾਮ ਦਾ ਟਾਈਮ ਸੀ। ਕੇਰ ਸਿੰਘ ਖੇਤ ਨੂੰ ਗਿਆ ਹੋਇਆ ਸੀ ਤੇ ਦਿਆਲੋ ਡੰਗਰਾਂ ਵਾਲੇ ਘਰ ਗਈ ਹੋਈ ਸੀ। ਨੀਤਿਕਾ ਘਰ 'ਚ ਇਕੱਲੀ ਆਪਣੇ ਕਮਰੇ 'ਚ ਬੈੱਡ ਤੇ ਉਦਾਸ ਪਈ ਹੋਈ ਸੀ। ਸ਼ਰਾਬ ਦੇ ਨਸ਼ੇ 'ਚ ਬਿੱਲਾ ਮੌਕਾ ਦੇਖ ਕੇ ਗੁਰੀ ਦੇ ਘਰ ਦੀ ਕੰਧ ਟੱਪ ਕੇ ਉਸਦੇ ਘਰ ਵਿੱਚ ਆ ਵੜਿਆ ਤੇ ਚੁੱਪਕੇ ਜਿਹੇ ਨੀਤਿਕਾ ਦੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਗਿਆ। ਉਹ ਕੁਝ ਦੇਰ ਤਾਂ ਦਰਵਾਜ਼ੇ 'ਚ ਹੀ ਖੜਾ ਉਸ ਨੂੰ ਲਲਚਾਈ ਗਿਆ ਨਜ਼ਰਾਂ ਨਾਲ ਦੇਖਦਾ ਰਿਹਾ। ਨੀਤਿਕਾ ਆਪਣੀਆਂ ਸੋਚਾਂ 'ਚ ਖੋਈ ਹੋਈ ਸੀ। ਅਚਾਨਕ ਉਸ ਦਾ ਧਿਆਨ ਟੁੱਟਿਆ ਤਾਂ ਉਸਨੇ ਸ਼ੀਸ਼ੇ 'ਚ ਦਰਵਾਜ਼ੇ ਤੇ ਖੜੇ ਬਿੱਲੇ ਨੂੰ ਦੇਖਿਆ। ਉਹ ਫਟਾਫਟ ਉੱਠੀ, ਆਪਣੇ ਕੱਪੜੇ ਸਹੀ ਕਰਕੇ ਜਦ ਬਾਹਰ ਨੂੰ ਭੱਜਣ ਲੱਗੀ ਤਾਂ ਬਿੱਲੇ ਨੇ ਉਸਦੀ ਬਾਂਹ ਫੜ ਕੇ ਉਸ ਨੂੰ ਖਿੱਚ ਕੇ ਬੈੱਡ ਤੇ ਸੁੱਟ ਲਿਆ। ਫਿਰ ਉਸਦੇ ਕੋਲ ਆਉਂਦੇ ਹੋਏ ਕਹਿਣ ਲੱਗਾ, ਅੱਜ ਤਾਂ ਤੇਰੇ ਸਾਰੇ ਰਾਜ਼ ਖੁੱਲ ਗਏ ਨੇ। ਮੈਂ ਸੁਣਿਆ ਆ ਤੇਰਾ ਆ ਵਿਆਹ ਦਾ ਕੰਟਰੈਕਟ ਵੀ ਅੱਜ ਖਤਮ ਹੋ ਰਿਹਾ ਹੈ ਨਾ, ਹੁਣ ਫਿਰ ਕਿਸ ਨੂੰ ਆਪਣਾ ਨਵਾਂ ਯਾਰ ਬਣਾਏਂਗੀ? ਵੈਸੇ ਮੈਂ ਇੰਨਾ ਵੀ ਮਾੜਾ ਨਹੀਂ ਆ ਜਿੰਨਾ ਤੂੰ ਸੋਚ ਰਹੀ ਆ। ਇੱਕ ਮੌਕਾ ਤਾਂ ਦੇ ਕੇ ਦੇਖ, ਨਿਰਾਸ਼ ਨਹੀਂ ਕਰਦਾ। ਰਹਿ ਕੇ ਉਸ ਦੇ ਉੱਤੇ ਝਪਟਿਆ ਤੇ ਉਸ ਦੇ ਨਾਲ ਜ਼ਬਰਦਸਤੀ ਕਰਨ ਲੱਗਾ। ਨੀਤਿਕਾ ਨੇ ਆਪਣੇ ਆਪ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰਨ ਲੱਗੀ ਤੇ ਫਿਰ ਉਸਨੇ ਬਿੱਲੇ ਨੂੰ ਬੈੱਡ ਤੋਂ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ। ਫਿਰ ਉਸਨੇ ਜਲਦੀ ਨਾਲ ਟੇਬਲ ਤੇ ਪਿਆ ਚਾਕੂ ਚੁੱਕਿਆ ਤੇ ਬਿੱਲੇ ਨੂੰ ਦਿਖਾਉਣ ਲੱਗੀ। ਉਸ ਨੂੰ ਚਾਕੂ ਫੜੀ ਦੇਖ ਕੇ ਬਿੱਲਾ ਹੱਸਦੇ ਹੋਏ ਕਹਿਣ ਲੱਗਾ, ਓ ਇਹ ਚਾਕੂ ਛੁਰੀਆਂ ਨਾਲ ਤਾਂ ਮੈਂ ਬਚਪਨ ਤੋਂ ਖੇਡਦਾ ਆ ਰਿਹਾ, ਤੂੰ ਮੈਨੂੰ ਇਸ ਨਾਲ ਡਰਾ ਰਹੀ ਏਂ? ਅੱਜ ਤਾਂ ਮੈਂ ਤੇਰੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਜਾਊਂ, ਜੇ ਹਿੰਮਤ ਆ ਨਾ ਤਾਂ ਕਰ ਵਾਰ, ਕਹਿ ਕੇ ਉਸਦੇ ਵੱਲ ਵਧਣ ਲੱਗਾ। ਨੀਤਿਕਾ ਅੱਖਾਂ 'ਚ ਹੰਝੂ ਭਰਦੇ ਹੋਏ ਕਹਿਣ ਲੱਗੀ, ਤੈਨੂੰ ਨਹੀਂ, ਮੈਂ ਖੁਦ ਨੂੰ ਮਾਰ ਲਵਾਂਗੀ। ਚਾਕੂ ਆਪਣੀ ਗਰਦਨ ਤੇ ਰੱਖਦਿਆਂ ਕਹਿਣ ਲੱਗੀ, ਮੈਂ ਗੁਰੀ ਦੀ ਹੋ ਚੁੱਕੀ ਹਾਂ, ਇਸ ਰੂਹ ਦਾ ਹੁਣ ਉਹੀ ਰੂਹਦਾਰ ਏ। ਜੇ ਉਸਦੇ ਬਿਨਾਂ ਮੇਰੇ ਇਸ ਸਰੀਰ ਨੂੰ ਕੋਈ ਹੋਰ ਛੂਹਣ ਦੀ ਕੋਸ਼ਿਸ਼ ਵੀ ਕਰੇਗਾ ਨਾ, ਤਾਂ ਉਸ ਤੋਂ ਪਹਿਲਾਂ ਮੈਂ ਮੌਤ ਨੂੰ ਗਲੇ ਲਾ ਲਗਾਵਾਂਗੀ, ਪਰ ਆਪਣੀ ਸੱਚੀ ਸੁੱਚੀ ਮੁਹੱਬਤ ਨੂੰ ਦਾਗਦਾਰ ਨਹੀਂ ਹੋਣ ਦੇਵਾਂਗੀ। ਬਿੱਲਾ, ਬੱਲੇ ਬਈ, ਇਧਰ ਤਾਂ ਗੁਰੀ ਦੇ ਪਿਆਰ ਦਾ ਰੰਗ ਹੀ ਬੜਾ ਗੂੜ੍ਹਾ ਚੜਿਆ ਹੋਇਆ ਆ।
ਪਹਿਲਾਂ ਉਸ ਦਾ ਵੱਡਾ ਭਰਾ ਮੇਰੇ ਹੱਥੋਂ ਮਾਰਿਆ ਗਿਆ ਸੀ, ਅੱਜ ਲੱਗਦਾ ਆ ਉਸ ਦੀ ਮਸ਼ੂਕ ਮੇਰੇ ਹੱਥੋਂ ਮਾਰੀ ਜਾਏਗੀ। ਕਹਿ ਕੇ ਉਸਨੇ ਉਸ ਨੂੰ ਫੜਨ ਲੱਗਾ। ਨਿਤਿਕਾ ਨੇ ਆਪਣਾ ਬਚਾਅ ਕਰਦੇ ਹੋਏ ਉਸ ਤੇ ਚਾਕੂ ਨਾਲ ਵਾਰ ਕੀਤਾ, ਜੋ ਉਸ ਦੀ ਸੱਜੀ ਬਾਂਹ ਤੇ ਲੱਗਾ। ਇੰਨੇ ਨੂੰ ਅੰਦਰ ਕਮਰੇ 'ਚ ਰੌਲਾ ਪੈਂਦਾ ਦੇਖ ਕੇ ਦਿਆਲੋਂ ਬਾਹਰੋਂ ਭੱਜਦੀ ਹੋਈ ਅੰਦਰ ਨੂੰ ਆਈ ਤੇ ਜਦ ਉਸਨੇ ਦੇਖਿਆ ਤਾਂ ਕਮਰਾ ਅੰਦਰੋਂ ਬੰਦ ਸੀ। ਨਿਤਿਕਾ ਦੇ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਦਿਆਲੋ ਨੇ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾਉਣਾ ਸ਼ੁਰੂ ਕਰ ਦਿੱਤਾ। ਕੋਈ ਵਾਹ ਨਾ ਚੱਲਦੀ ਦੇਖ ਕੇ ਉਸਨੇ ਰਾਮੂ ਨੂੰ ਬੁਲਾਇਆ ਤੇ ਉਹ ਦਰਵਾਜ਼ਾ ਤੋੜਨ ਲੱਗਾ। ਬਾਹਰ ਰੌਲਾ ਵਧਦਾ ਦੇਖ ਕੇ ਬਿੱਲੇ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਨੂੰ ਧੱਕਾ ਮਾਰ ਕੇ ਉਹ ਬਾਹਰ ਨੂੰ ਭੱਜ ਗਿਆ। ਦਿਆਲੋ ਜਲਦੀ ਨਾਲ ਉੱਠੀ ਤੇ ਅੰਦਰ ਨੂੰ ਭੱਜ ਕੇ ਆਈ ਤਾਂ ਦੇਖਿਆ ਨਿਤਿਕਾ ਕਮਰੇ 'ਚ ਖੂੰਜੇ ਬੈਠੀ ਗੋਡਿਆਂ 'ਚ ਸਿਰ ਦੇ ਕੇ ਰੋ ਰਹੀ ਸੀ। ਉਸਦੇ ਵਾਲ ਖਿਲਰੇ ਪਏ, ਫਟੇ ਹੋਏ ਕੱਪੜੇ ਸੀ। ਦਿਆਲੋ ਨੇ ਆਪਣੀ ਚੁੰਨੀ ਲਾਹ ਕੇ ਜਲਦੀ ਨਾਲ ਉਸ ਤੇ ਦੇ ਦਿੱਤੀ ਤੇ ਉਸ ਨੂੰ ਰੋਂਦੀ ਨੂੰ ਚੁੱਪ ਕਰਵਾਉਣ ਲੱਗੀ। ਫਿਰ ਉਸਨੇ ਰਾਮੂ ਨੂੰ ਖੇਤ ਜਾ ਕੇ ਸਰਦਾਰ ਨੂੰ ਘਰੇ ਆਉਣ ਦਾ ਸੁਨੇਹਾ ਦੇ ਕੇ ਆਉਣ ਲਈ ਕਿਹਾ। ਰਾਮੂ ਭੱਜ ਕੇ ਖੇਤ ਨੂੰ ਗਿਆ। ਉਸਨੇ ਜਾਣ ਤੋਂ ਕੁਝ ਦੇਰ ਬਾਅਦ ਹੀ ਗੁਰੀ ਵੀ ਘਰ ਆ ਗਿਆ। ਜਦ ਉਹ ਵਿਹੜੇ 'ਚ ਆਇਆ ਤਾਂ ਅੰਦਰੋਂ ਉਸਨੂੰ ਕਿਸੇ ਦੇ ਰੋਣ ਦੀ ਆਵਾਜ਼ ਆਉਣ ਲੱਗੀ। ਉਹ ਜਲਦੀ ਨਾਲ ਅੰਦਰ ਆਇਆ ਤਾਂ ਦੇਖਿਆ ਨਿਤਿਕਾ ਰੋ ਰਹੀ ਸੀ। ਉਸ ਦੀ ਮੰਮੀ ਉਸ ਨੂੰ ਚੁੱਪ ਕਰਵਾ ਰਹੀ ਸੀ। ਉਸ ਦੀ ਇਹ ਹਾਲਤ ਦੇਖ ਕੇ ਉਹ ਉਹਨਾਂ ਦੇ ਕੋਲ ਆਇਆ ਤੇ ਕਹਿਣ ਲੱਗਾ, ਨਿਤਿਕਾ, ਕੀ ਹੋਇਆ? ਤੇਰੀ ਇਹ ਹਾਲਤ ਕਿਸਨੇ ਕੀਤੀ ਇਹ ਸਭ? ਨਿਤਿਕਾ ਬਿਨਾਂ ਕੁਝ ਬੋਲੇ ਰੋਂਦੀ ਹੋਈ ਉਸ ਦੇ ਗਲ ਨਾਲ ਲੱਗ ਗਈ। ਗੁਰੀ ਫਿਰ ਗੁੱਸੇ 'ਚ ਕਹਿਣ ਲੱਗਾ, ਉਹ ਮੈਨੂੰ ਗੱਲ ਤਾਂ ਦੱਸੋ, ਹੋਇਆ ਕੀ ਆ? ਫਿਰ ਉਸ ਦੀ ਮੰਮੀ ਕਹਿਣ ਲੱਗੀ, ਪੁੱਤ, ਉਹ ਬਿੱਲਾ ਮੇਰੀ ਗੈਰਹਾਜ਼ਰੀ 'ਚ ਘਰ ਆਇਆ ਸੀ ਤੇ ਨਿਤਿਕਾ ਨਾਲ। ਬਿੱਲੇ ਦਾ ਨਾਮ ਸੁਣਦੇ ਹੀ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬਾਪੂ ਜੀ ਦੀ ਕਮਰੇ 'ਚ ਟੰਗੀ ਬੰਦੂਕ ਚੁੱਕ ਕੇ ਬਾਹਰ ਨੂੰ ਭੱਜ ਲਿਆ। ਉਸ ਦੀ ਬੇਬੇ ਉਸ ਨੂੰ ਰੋਕਦੀ ਰਹਿ ਗਈ, ਪਰ ਉਸਨੇ ਕੋਈ ਗੱਲ ਨਾ ਸੁਣੀ। ਭੱਜਦਾ ਹੋਇਆ ਸੱਥ 'ਚ ਆਇਆ, ਜਿੱਥੇ ਕੁਝ ਦੇਰ ਪਹਿਲਾਂ ਉਸਨੇ ਆਉਂਦੇ ਹੋਏ ਨੂੰ ਬਿੱਲੇ ਨੂੰ ਬੈਠਾ ਦੇਖਿਆ ਸੀ। ਬਿੱਲਾ ਆਪਣੇ ਯਾਰਾਂ ਦੋਸਤਾਂ ਨਾਲ ਗੱਡੀ 'ਚ ਬੈਠਾ ਦਾਰੂ ਪੀ ਰਿਹਾ ਸੀ। ਗੁਰੀ ਨੇ ਬੰਦੂਕ ਦਾ ਨਿਸ਼ਾਨਾ ਬੰਨ੍ਹ ਕੇ ਉਸ ਦੇ ਵੱਲ ਫਾਇਰ ਕੀਤਾ, ਪਰ ਗੋਲੀ ਜਾ ਕੇ ਸਿੱਧੀ ਬਿੱਲੇ ਦੇ ਦੋਸਤ ਦੇ ਸਿਰ 'ਚ ਵੱਜੀ। ਉਹ ਉੱਥੇ ਹੀ ਢੇਰ ਹੋ ਗਿਆ। ਇਹ ਦੇਖ ਕੇ ਉਸਦੇ ਬਾਕੀ ਦੋਸਤ ਭੱਜ ਗਏ। ਗੋਲੀ ਦੀ ਆਵਾਜ਼ ਸੁਣ ਕੇ ਸੱਥ 'ਚ ਬੈਠੇ ਸਭ ਲੋਕ ਡਰ ਗਏ। ਲੋਕ ਘਰਾਂ 'ਚੋਂ ਬਾਹਰ ਆ ਗਏ। ਬਿੱਲਾ ਜਦ ਉੱਥੋਂ ਭੱਜਣ ਲੱਗਾ ਤਾਂ ਗੁਰੀ ਨੇ ਉਸ ਨੂੰ ਗੱਡੀ 'ਚੋਂ ਥੱਲੇ ਸੁੱਟ ਲਿਆ ਤੇ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਮਾਰ-ਮਾਰ ਉਸ ਨੂੰ ਖੂਨੋ ਖੂਨ ਕਰ ਦਿੱਤਾ, ਪਰ ਉਹ ਫੇਰ ਵੀ ਬੇਸ਼ਰਮਾਂ ਵਾਂਗ ਨਿਤਿਕਾ ਬਾਰੇ ਪੁੱਠਾ ਸਿੱਧਾ ਬੋਲੀ ਜਾ ਰਿਹਾ ਸੀ।
ਗੁਰੀ, ਸਾਲਿਆ ਇਹਨਾਂ ਹੱਥਾਂ ਨਾਲ ਹੀ ਤੂੰ ਮੇਰੀ ਨਿਤਿਕਾ ਨੂੰ ਛੋਹਿਆ ਸੀ ਨਾ, ਕਹਿ ਕੇ ਉਸ ਦੀਆਂ ਦੋਨੋਂ ਬਾਹਾਂ ਤੋੜ ਦਿੱਤੀਆਂ। ਪਰ ਫੇਰ ਵੀ ਬਿੱਲਾ ਦਰਦ ਨਾਲ ਤੜਫਦੇ ਹੋਏ ਇਹ ਕਹਿਣ ਲੱਗਾ, ਸਾਲਿਆ ਮੈਨੂੰ ਪਤਾ ਸਭ ਆ, ਤੂੰ ਬਿਨਾਂ ਵਿਆਹ ਦੇ ਉਹ ਕੁੜੀ ਆਪਣੀ ਘਰ ਰੱਖੀ ਆ। ਹੁਣ ਤਾਂ ਇਹ ਗੱਲ ਮੈਂ ਕਹਿ ਰਿਹਾ ਆ, ਕੱਲ ਸਾਰੇ ਪਿੰਡ ਦੇ ਸਾਹਮਣੇ ਵੀ ਖੁੱਲੇਗੀ ਨਾ, ਫਿਰ ਮੈਂ ਦੇਖੂੰਗਾ ਤੂੰ ਕਿਸ ਕਿਸ ਦਾ ਮੂੰਹ ਫੜੇਂਗਾ। ਸਾਲੀ ਮੈਨੂੰ ਕਹਿੰਦੀ ਗੁਰੀ ਮੇਰੀ ਰੂਹ ਦਾ ਰੂਹਦਾਰ ਏ, ਤੇ ਫਿਰ ਮੈਂ ਕੀ ਆ ਉਸਦਾ ਸੱਜਰਾ ਖਸਮ। ਉਸਦੇ ਇੰਨਾ ਕਹਿਣ ਦੀ ਹੀ ਦੇਰ ਸੀ ਕਿ ਗੁਰੀ ਨੇ ਗੋਲੀ ਉਸਦੇ ਸਿਰ ਦੇ ਪਾਰ ਕਰ ਦਿੱਤੀ ਤੇ ਕਹਿਣ ਲੱਗਾ, ਬਿੱਲਿਆ ਇਸ ਵਾਰੀ ਤੂੰ ਪੰਗਾ ਗਲਤ ਜਗ੍ਹਾ ਲੈ ਲਿਆ ਸੀ। ਕੁਝ ਦੇਰ ਬਾਅਦ ਉੱਥੇ ਕੇਹਰ ਸਿੰਘ ਤੇ ਗੱਜਣ ਵੀ ਆਪਣੇ ਆਦਮੀਆਂ ਨੂੰ ਲੈ ਕੇ ਪਹੁੰਚ ਗਿਆ, ਪਰ ਉਦੋਂ ਤੱਕ ਸਭ ਕੁਝ ਖਤਮ ਹੋ ਚੁੱਕਾ ਸੀ। ਬਿੱਲਾ ਮਰ ਚੁੱਕਾ ਸੀ। ਗੁਰੀ ਉਸ ਦੀ ਲਾਸ਼ ਕੋਲ ਬੈਠਾ ਸੀ। ਉਸ ਦੇ ਹੱਥ ਖੂਨ ਨਾਲ ਲਾਲ ਹੋਏ ਪਏ ਸਨ। ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਸਾਹਮਣੇ ਮਰਿਆ ਦੇਖ ਕੇ ਗੱਜਣ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ। ਉਸਨੇ ਗੁਰੀ ਵੱਲ ਬੰਦੂਕ ਤਾਣ ਲਈ ਤੇ ਕੇਹਰ ਸਿੰਘ ਨੇ ਗੱਜਣ ਦੀ ਖੋਪੜੀ ਤੇ ਦੁਨਾਲੀ ਰੱਖਦਿਆਂ ਕਹਿਣ ਲੱਗਾ, ਗੱਜਣਾ ਮੈਂ ਕਿਹਾ ਸੀ ਨਾ, ਮੇਰੇ ਹੁੰਦਿਆਂ ਕੋਈ ਮੇਰੇ ਪੁੱਤ ਦੀ ਹਵਾ ਵੱਲ ਵੀ ਨਹੀਂ ਝਾਕ ਸਕਦਾ। ਜੇ ਹਿੰਮਤ ਆ ਨਾ ਤਾਂ ਚਲਾ ਗੋਲੀ। ਗੱਜਣ, ਓਏ ਅੱਜ ਸ਼ਰੇਆਮ ਮੇਰਾ ਪੁੱਤ ਮਾਰਤਾ, ਤੇਰੇ ਤੋਂ ਆਪਣਾ ਪੁੱਤ ਤਾਂ ਸੰਭਾਲਿਆ ਨਹੀਂ ਗਿਆ। ਤੈਨੂੰ ਪਤਾ ਏ ਤੇਰੇ ਮੁੰਡੇ ਨੇ ਇਸ ਕੁੜੀ ਨਾਲ ਕੰਟਰੈਕਟ ਮੈਰਿਜ ਕੀਤੀ ਏ। ਮਤਲਬ ਇਹ ਕੀ? ਇਹ ਸਿਰਫ ਨਾਮ ਦੇ ਪਤੀ ਪਤਨੀ ਆ। ਅੱਜ ਤੱਕ ਇਹ ਦੋਵੇਂ ਸਾਡੇ ਪਿੰਡ ਵਾਲਿਆਂ ਦੀਆਂ ਭਾਵਨਾਵਾਂ ਨਾਲ ਖੇਡਦੇ ਰਹੇ। ਓਏ ਸੰਸਕਾਰ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ ਨਾ, ਕੱਲ ਨੂੰ ਇਹਨਾਂ ਨੂੰ ਦੇਖ ਸਾਡੇ ਧੀ ਪੁੱਤ ਵੀ ਵਿਗੜਨਗੇ। ਇਹ ਬਾਹਰਲੇ ਲੋਕਾਂ ਦੀ ਸੋਚ ਆ, ਇਹ ਉਹਨਾਂ ਦੇ ਕੰਮ ਅਸੀਂ ਸਾਡੇ ਪਿੰਡ 'ਚ ਨਹੀਂ ਚੱਲਣ ਦੇਣੇ। ਕਿਉਂ ਪਿੰਡ ਵਾਲਿਓ? ਇਸ ਤੋਂ ਪਹਿਲਾਂ ਪਿੰਡ ਵਾਲੇ ਕੁਝ ਕਹਿੰਦੇ, ਕੇਹਰ ਸਿੰਘ ਕਹਿਣ ਲੱਗਾ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਵਾਲਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੈਨੂੰ ਇਹ ਵਿਆਹ ਬਾਰੇ ਬਹੁਤ ਪਹਿਲਾਂ ਹੀ ਪਤਾ ਚੱਲ ਗਿਆ ਸੀ। ਮੈਂ ਮੰਨਦਾ ਹਾਂ ਮੇਰੇ ਪੁੱਤ ਨੇ ਸਹੀ ਨਹੀਂ ਕੀਤਾ, ਪਰ ਉਸਨੇ ਇਹ ਕਿਉਂ ਕੀਤਾ ਇਹ ਸਭ ਵੀ ਤੁਹਾਨੂੰ ਜਾਣਨਾ ਚਾਹੀਦਾ ਆ। ਫਿਰ ਜੋ ਵੀ ਤੁਹਾਡਾ ਪਿੰਡ ਵਾਲਿਆਂ ਦਾ ਫੈਸਲਾ ਹੋਵੇਗਾ ਸਾਡੇ ਸਿਰ ਮੱਥੇ ਹੋਵੇਗਾ। ਕਹਿ ਕੇ ਸਾਰੀ ਗੱਲ ਉਹਨਾਂ ਨੂੰ ਦੱਸੀ। ਸਾਰਾ ਕੁਝ ਦੱਸਣ ਤੋਂ ਬਾਅਦ ਕੇਹਰ ਸਿੰਘ ਕਹਿਣ ਲੱਗਾ, ਕੋਈ ਕੁਝ ਵੀ ਕਹੇ ਮੈਨੂੰ ਮੇਰੇ ਧੀ ਪੁੱਤ ਤੇ ਮਾਣ ਏ। ਉਸ ਤੋਂ ਬਾਅਦ ਸਰਪੰਚ ਉਸਦੇ ਕੋਲ ਆ ਕੇ ਕਹਿਣ ਲੱਗਾ, ਤੁਸੀਂ ਫਿਕਰ ਨਾ ਕਰੋ ਕੇਹਰ ਸਿੰਘ ਜੀ, ਅਸੀਂ ਸਭ ਤੁਹਾਡੇ ਨਾਲ ਆ। ਸਭ ਲੋਕਾਂ ਨੇ ਸਰਪੰਚ ਦੀ ਹਾਂ 'ਚ ਹਾਂ ਮਿਲਾਈ। ਇਸ ਤੋਂ ਪਹਿਲਾਂ ਗੱਜਣ ਉਹ ਕੁਝ ਹੋਰ ਕਰਦਾ, ਪੁਲਿਸ ਨੇ ਆ ਕੇ ਗੁਰਜੀਤ ਨੂੰ ਹੱਥਕੜੀ ਲਗਾਈ ਤੇ ਉਸ ਨੂੰ ਆਪਣੀ ਹਿਰਾਸਤ 'ਚ ਲੈ ਲਿਆ। ਨਿਤਿਕਾ ਖੜੀ ਇਹ ਸਭ ਦੇਖ ਕੇ ਰੋ ਰਹੀ ਸੀ। ਉਸ ਦੇ ਕਰਕੇ ਇੰਨਾ ਕੁਝ ਹੋ ਗਿਆ।
ਇਹ ਤਾਂ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਹੁਣ ਇੱਕ ਪਾਸੇ ਤਾਂ ਉਹ ਆਪਣੀ ਰਾਤ ਦੀ ਵਾਪਸੀ ਦੀ ਟਿਕਟ ਕਰਾਈ ਬੈਠੀ ਸੀ, ਦੂਜੇ ਪਾਸੇ ਅੱਜ ਉਸਦੇ ਕਰਕੇ ਗੁਰੀ ਅੱਜ ਜੇਲ੍ਹ 'ਚ ਜਾ ਰਿਹਾ ਸੀ। ਪਹਿਲਾਂ ਗੁਰੀ ਨੂੰ ਆਪਣੇ ਨਾਲ ਥਾਣੇ ਲੈ ਕੇ ਗਏ, ਉਸ ਨੂੰ ਹਵਾਲਾਤ 'ਚ ਬੰਦ ਕਰ ਦਿੱਤਾ ਗਿਆ। ਕੇਹਰ ਸਿੰਘ ਉਹਨਾਂ ਦੇ ਮਗਰ ਹੀ ਆਪਣੇ ਵਕੀਲ ਨੂੰ ਲੈ ਕੇ ਥਾਣੇ ਆ ਗਿਆ। ਉਹਨਾਂ ਨੇ ਤਾਂ ਬੜੀ ਕੋਸ਼ਿਸ਼ ਕੀਤੀ ਸੀ ਕਿ ਗੁਰੀ ਦੀ ਜ਼ਮਾਨਤ ਹੋ ਜਾਏ, ਪਰ ਅੱਜ ਸ਼ਨੀਵਾਰ ਹੋਣ ਕਰਕੇ ਕੋਰਟ ਕਚਹਿਰੀਆਂ ਤਾਂ ਬੰਦ ਸਨ। ਹੁਣ ਤਾਂ ਜੋ ਕੁਝ ਵੀ ਹੋਣਾ ਸੀ ਉਹ ਤਾਂ ਪਰਸੋਂ ਹੀ ਹੋਣਾ ਸੀ। ਨਿਤਿਕਾ ਆਪਣੇ ਕਮਰੇ 'ਚ ਬੈਠੀ ਰੋ ਰਹੀ ਸੀ। ਉਸ ਦੀ ਮੰਮੀ ਉਸ ਨੂੰ ਚੁੱਪ ਕਰਵਾ ਰਹੀ ਸੀ, ਪਰ ਉਹ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਉਧਰ ਸ਼ਾਮ ਨੂੰ ਗੱਜਣ ਦੇ ਘਰ ਰਾਜੀਵ ਆਇਆ ਉਸ ਦਾ ਦੁੱਖ ਵੰਡਾਉਣ ਲਈ। ਆ ਕੇ ਉਸ ਨੂੰ ਹੌਸਲਾ ਦਿੰਦਿਆਂ ਕਹਿਣ ਲੱਗਾ, ਭਾਜੀ ਜੋ ਵੀ ਹੋਇਆ ਚੰਗਾ ਨਹੀਂ ਹੋਇਆ, ਪਰ ਇਹ ਟਾਈਮ ਹੁਣ ਕੁਝ ਕਰਨ ਦਾ ਹੈ, ਨਾ ਕਿ ਹੱਥ ਤੇ ਹੱਥ ਧਰ ਕੇ ਬੈਠਣ ਦਾ। ਗੱਜਣ, ਤੇਰਾ ਕਹਿਣ ਦਾ ਮਤਲਬ ਕੀ ਏ? ਰਾਜੀਵ, ਭਾਜੀ ਦੂਰ ਦੀ ਸੋਚੋ, ਗੁਰਜੀਤ ਨੂੰ ਤਾਂ ਪੁਲਿਸ ਫੜ ਕੇ ਲੈ ਗਈ, ਉਸ ਨੂੰ ਅੱਜ ਨਹੀਂ ਤਾਂ ਕੱਲ ਕੈਦ ਬੋਲੀ ਜਾਣੀ ਆ। ਕੀ ਹੋਏਗਾ? ਜ਼ਿਆਦਾ ਤੋਂ ਜ਼ਿਆਦਾ ਉਮਰ ਕੈਦ ਹੀ ਹੋ ਜਾਏਗੀ ਨਾ। ਕੱਲ ਨੂੰ ਉਸਨੇ ਘਰ ਆ ਕੇ ਫੇਰ ਸਾਰੀ ਉਮਰ ਤੁਹਾਡੀ ਨਜ਼ਰਾਂ ਸਾਹਮਣੇ ਘੁੰਮਦਾ ਰਹਿਣਾ ਆ। ਜ਼ਮੀਨ ਤਾਂ ਫੇਰ ਨਹੀਂ ਮਿਲਣੀ ਤੁਹਾਨੂੰ। ਮੇਰੀ ਗੱਲ ਮੰਨੋ ਤਾਂ ਉਸ ਨੂੰ ਜੇਲ੍ਹ ਤੋਂ ਬਾਹਰ ਕਢਵਾਓ ਤੇ ਆਪਣੇ ਹੱਥੀਂ ਉਸ ਦੀ ਮੌਤ ਦਾ ਵਾਰੰਟ ਕੱਢੋ, ਤਾਂ ਕਿ ਕੱਲ ਨੂੰ ਲੋਕਾਂ 'ਚ ਤੁਹਾਡਾ ਡਰ ਵੀ ਬਣਿਆ ਰਹੇ ਤੇ ਤੁਹਾਡੀ ਜ਼ਮੀਨ ਵੀ ਤੁਹਾਨੂੰ ਮਿਲ ਜਾਵੇ। ਉਹ ਜਦ ਕੇਹਰ ਸਿੰਘ ਦਾ ਕੱਲ ਨੂੰ ਕੋਈ ਵਾਲੀ ਵਾਰਸ ਹੀ ਨਹੀਂ ਰਹੇਗਾ ਤਾਂ ਉਹ ਜ਼ਮੀਨ ਨੂੰ ਕੀ ਚੱਟੇਗਾ? ਗੱਜਣ, ਗੱਲ ਤਾਂ ਸਹੀ ਆ ਤੇਰੀ ਸ਼ਰਮਿਆ। ਇਹ ਸ਼ਿੰਦਿਆ, ਗੱਡੀ ਕੱਢ, ਆਪਾਂ ਥਾਣੇ ਜਾਣਾ ਆ। ਰਾਜੀਵ, ਭਾਜੀ ਇੱਕ ਬੇਨਤੀ ਸੀ, ਮੇਰੇ ਤੋਂ ਆ ਹੁਣ ਤੁਹਾਡਾ ਨਸ਼ੇ ਦਾ ਕਾਰੋਬਾਰ ਹੋਰ ਨਹੀਂ ਹੋਣਾ। ਆ ਲਓ ਸਾਂਭੋ ਆਪਣਾ ਮਾਲ, ਮੈਂ ਤੁਹਾਡੇ ਪੈਸੇ ਵੀ ਹੌਲੀ-ਹੌਲੀ ਕਰਕੇ ਮੋੜ ਦੇਵਾਂਗਾ। ਗੱਜਣ, ਓਏ ਹੁਣ ਤੇਰੇ ਕੀ ਸੱਪ ਲੜ ਗਿਆ ਏ? ਕੋਈ ਚੀਜ਼ ਚਾਹੀਦੀ ਏ ਤਾਂ ਸਿੱਧਾ ਮੂੰਹੋਂ ਬੋਲ। ਰਾਜੀਵ, ਨਾ ਭਾਜੀ ਹੋਰ ਕੁਝ ਨਹੀਂ ਚਾਹੀਦਾ। ਮੈਂ ਇਸ ਪੈਸੇ ਦੇ ਲਾਲਚ 'ਚ ਇੰਨਾ ਅੰਨ੍ਹਾ ਹੋ ਗਿਆ ਕਿ ਮੈਨੂੰ ਸਭ ਰਿਸ਼ਤੇ ਨਾਤੇ ਵੀ ਬੇਕਾਰ ਜਾਪਣ ਲੱਗ ਪਏ ਸਨ। ਸਾਥ ਇੱਥੇ ਤੱਕ ਹੀ ਸੀ। ਚੱਲ ਫੇਰ ਆਪਣੇ ਰੱਬ ਨੂੰ ਹੁਣ ਯਾਦ ਕਰ ਲੈ, ਤੇਰੀ ਮੌਤ ਆ ਗਈ। ਆਪਣੀ ਡੱਬ ਚੋਂ ਖੰਜਰ ਕੱਢਦੇ ਹੋਏ ਕਹਿਣ ਲੱਗਾ। ਰਾਜੀਵ ਹੱਸਦੇ ਹੋਏ ਕਹਿਣ ਲੱਗਾ, ਭਾਜੀ ਮਰੇ ਹੋਏ ਇਨਸਾਨ ਨੂੰ ਤੁਸੀਂ ਹੋਰ ਕੀ ਮਾਰੋਗੇ? ਮਰ ਤਾਂ ਮੈਂ ਉਸੇ ਦਿਨ ਗਿਆ ਸੀ ਜਦ ਇਸ ਪੈਸੇ ਪਿੱਛੇ ਮੈਂ ਆਪਣੀ ਧੀ ਤੇ ਗੰਨ ਤਾਣੀ ਸੀ। ਤੁਹਾਨੂੰ ਪਤਾ ਆ ਉਸ ਦੀਆਂ ਅੱਖਾਂ 'ਚ ਉਸ ਟਾਈਮ ਮੈਨੂੰ ਪੂਰਾ ਡਰ ਨਹੀਂ ਨਜ਼ਰ ਆਇਆ। ਜੇ ਕੁਝ ਸੀ ਤਾਂ ਸਿਰਫ ਹੰਝੂ ਸਨ ਕਿ ਇੱਕ ਧੀ ਦਾ ਆਪਣੇ ਬਾਪ ਤੇ ਵਿਸ਼ਵਾਸ ਟੁੱਟਣ ਦੇ ਹੰਝੂ। ਪਰ ਮੈਨੂੰ ਇਹ ਗੱਲ ਸਮਝਣ 'ਚ ਬਹੁਤ ਦੇਰ ਹੋ ਗਈ। ਮੈਂ ਤਾਂ ਉਸ ਤੋਂ ਮਾਫੀ ਵੀ ਨਾ ਮੰਗ ਸਕਿਆ।
ਗੱਜਨ, ਚੱਲ ਹੁਣ ਉੱਪਰ ਜਾ ਕੇ ਉਸ ਤੋਂ ਮਾਫੀ ਮੰਗ ਲੈ, ਮੈਂ ਉਸ ਨੂੰ ਵੀ ਬਹੁਤ ਜਲਦ ਤੇਰੇ ਮਗਰ ਹੀ ਭੇਜ ਰਿਹਾ ਹਾਂ। ਕਹਿ ਕੇ ਉਸਦੇ ਪੇਟ 'ਚ ਚਾਕੂ ਖੋਭ ਦਿੱਤਾ। ਉਹ ਉਸ ਤੇ ਉਦੋਂ ਤੱਕ ਵਾਰ ਕਰਦਾ ਰਿਹਾ ਜਦ ਤੱਕ ਸ਼ਰਮਾ ਨਿਢਾਲ ਹੋ ਕੇ ਜ਼ਮੀਨ ਤੇ ਨਾ ਗਿਰ ਗਿਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ।